ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਹਜੇ ਗਿਆਰਾਂ ਸਵਾ ਗਿਆਰਾਂ ਤੇ ਰੈਡੀ ਸ਼ੈਡੀ ਹੋ ਗਏ ਆ, ਤਕਦੀਰ ਵੀ ready ਹੈ।
Daddy, I made it, I made it.
ਹਾਂ, ਤੇਰੀ ਵੀ ਹੈ।
I did you
ਦੂਜੂ ਕਿੱਥੇ ਹੈ? ਕੋਈ ਨਵਾਂ ਲੈ ਦੂੰਗਾ ਪੁੱਤ ਤੈਨੂੰ।
No money.
ਚੰਗਾ ਫਿਰ ਲ- ਲੱਭ ਲਾ ਕਿੱਥੇ ਰੱਖਿਆ ਤੂੰ।
Mm. ਮੈਂ ਉੱਠ ਇੱਥੇ।
ਲੱਭ ਚੱਲ,
ਮੈਂ ਤੋਤੇ।
ਲੱਭ ਲਾ ਕਿੱਥੇ ਰੱਖਿਆ ਸੀ।
ਮੈਂ ਨਾ ਕੋਲ।
ਤਕਦੀਰ ਐਂ ਉਲਝਾ ਲੈਂਦੀ ਹੈ। ਤੇ ਰੈਡੀ ਸ਼ੈਡੀ ਹੋ ਗਏ ਆ ਬਈ, ਤੇ ਅੱਜ ਪਲਾਨ ਬਣ ਗਿਆ ਅੜੀਸਰ ਸਾਹਿਬ ਮੱਥਾ ਟੇਕ ਕੇ ਆਉਣ ਦਾ। ਜੋਤ ਕਹਿੰਦੀ ਵੀ ਆਪਾਂ ਉੱਥੇ ਮੱਥਾ ਟੇਕ ਆਈਏ ਹਨਾ। ਤੇ ਮਨਦੀਪ ਕੱਲ੍ਹ ਕਹਿ ਕੇ ਗਈ ਸੀ, ਕਹਿੰਦੀ ਅਸੀਂ ਵੀ ਜਾਣਾ ਤੇ ਵੀ ਜੇ ਤੁਸੀਂ ਵੀ ਆ ਜਾਓ ਤਾਂ ਚੱਲ। ਤੇ ਨਾਲੇ ਜਿਹੜਾ ਆ ਗੱਡੀ ਬਹੁਤ ਗੰਦੀ ਹੋਈ ਪਈ ਹੈ, ਤੇ ਮੈਂ ਕਈ ਦਿਨਾਂ ਦਾ ਕਹਿ ਰਿਹਾ ਵੀ ਧਵਾਉਣੀ ਧਵਾਉਣੀ ਆ। ਮੇਰਾ ਇਰਾਦਾ ਹੈਗਾ ਵੀ ਬਰਨਾਲੇ ਧਵਾਵਾਂਗੇ ਪੀ ਪੀ F P B F ਵਾਲਿਆਂ ਤੋਂ, ਕਿਉਂਕਿ ਉੱਥੇ ਥੋੜ੍ਹੀ ਜਿਹੀ ਵਧੀਆ ਕੁਆਲਿਟੀ 'ਚ ਉਹ ਉਹਨਾਂ ਦਾ ਕੰਮ ਆ ਜਿਹੜਾ ਧੋਣਾ। ਅਤੇ ਫਿਰ ਮੈਨੂੰ ਐਂ ਵੀ ਚੱਲ ਅੱਜ ਤਿੰਨ ਚਾਰ ਘੰਟੇ ਹੋਣਗੇ ਨਾ, ਆਪਾਂ ਉਹਨਾਂ ਕੋਲ ਛੱਡ ਦਿਆਂਗੇ ਅਤੇ ਉਹ ਧੋ ਦੇਣਗੇ। ਬਾਕੀ ਤੁਸੀਂ ਵੀ ਦੇਖ ਲਿਓ ਹੈ ਨਾ ਵੀ ਕਿੱਥੇ ਆ। ਅਤੇ ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੋਗ ਅਤੇ ਫਿਰ ਵੇਖਦੇ ਹਾਂ ਕੀ ਬਣਦਾ ਜੁੜਦਾ। ਬਾਕੀ ਜੋਤ ਹੋਣਾ ਨੇ ਸ਼ਾਇਦ ਸਲੂਨ ਵੀ ਜਾਣਾ ਪੀ ਬੀ ਐਫ ਵਾਲਿਆਂ ਦੇ, ਅਤੇ ਬਸ ਚੱਲਦੇ ਹਾਂ ਫਿਰ, ਕਰਦੇ ਹਾਂ ਸ਼ੁਰੂ ਅੱਜ ਦਾ ਵਲੋਗ। ਉਹ ਜੀ ਪਹੁੰਚਣ ਲੱਗਿਆ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ।
ਅੜੀਸਰ ਸਾਹਿਬ।
ਤੇ ਬਾਕੀ ਨੌਵੇਂ ਪਾਤਸ਼ਾਹ ਦਾ ਸਾਢੇ ਤਿੰਨ ਸੌ ਵਾਂ ਸ਼ਹੀਦੀ ਦਿਹਾੜਾ ਜਿਹੜਾ ਚੱਲੀ ਜਾਂਦਾ ਆ, ਤੇ ਤੇਈ ਤੋਂ ਵੈਸੇ ਸਤਾਈ ਤੱਕ ਕਿਹਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ। ਤੇ ਇੱਥੇ ਵੀ ਇਹ ਵੀ ਗੁਰਦੁਆਰਾ ਸਾਹਿਬ ਜਿਹੜਾ ਨੌਵੇਂ ਪਾਤਸ਼ਾਹ ਨਾਲ ਸੰਬੰਧਿਤ ਆ, ਗੁਰਦੁਆਰਾ ਸ੍ਰੀ ਅੜੀਸਰ ਸਾਹਿਬ। ਤੇ ਵੈਸੇ ਅਸੀਂ ਇੱਦਾਂ ਮਤਲਬ ਮੇਰੇ ਦਿਮਾਗ 'ਚ ਨਹੀਂ ਹੈਗਾ ਸੀ ਸ਼ਹੀਦੀ ਦਿਹਾੜਾ, ਮੇਰੇ ਪੋਸਟਰ ਲੱਗਿਆ ਯਾਦ ਦੇਖ ਕੇ ਆਇਆ ਵੀ ਸ਼ਹੀਦੀ ਦਿਹਾੜਾ ਵੀ ਇਹਨਾਂ ਦਿਨਾਂ 'ਚ ਹੀ ਆ। ਤੇ ਚਲੋ ਵਧੀਆ ਹੀ ਹੋਇਆ, ਇਹਨਾਂ ਦਿਨਾਂ 'ਚ ਦਰਸ਼ਨ ਹੋ ਜਾਣਗੇ ਨਾ। ਤੇ ਮਨਦੀਪ ਵਰਗੇ ਤਾਂ ਪਹੁੰਚੇ ਹੋਏ ਆ ਉੱਥੇ, ਤੇ ਆਪਾਂ ਬਸ ਪਹੁੰਚ ਚੱਲੇ। ਸੰਡੇ ਨੂੰ ਤਾਂ ਯਾਰ ਫੇਰ ਵੀ ਕਾਫੀ ਸੰਗਤ ਹੁੰਦੀ ਜੋਤ ਅੜੀਸਰ ਸਾਹਿਬ ਹਨਾ। ਪਹਿਲਾਂ ਵੀ ਪਹਿਲਾਂ ਕਹਿੰਦੇ ਹੁੰਦੇ ਸੀ, ਪਹਿਲਾਂ ਜ਼ਿਆਦਾ ਹੁੰਦੀ ਸੀ, ਪਰ ਹੁਣ ਵੀ ਸੰਡੇ ਨੂੰ ਕਾਫੀ ਸੰਗਤ ਹੁੰਦੀ ਆ, ਬਾਕੀ ਦਿਨਾਂ ਦੇ ਵਿੱਚ ਨਹੀਂ ਹੁੰਦਾ। ਨੋ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਕਰੋ ਦਰਸ਼ਨ। ਤਕਦੀਰ ਦਾ ਫੁੱਫੜ ਫੁੱਫੜ ਦੀ ਗੋਦੀ ਉਹਦੀ ਚੜ ਜਾਂਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ। ਇੱਧਰਲੇ ਗੇਟ ਮੂਹਰੇ
ਤੇਰੀ ਕਾਰ।
ਮੈਂ ਕਿਹਾ ਤੁਸੀਂ
ਲਓ ਜੀ, ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਸ਼ਾਂਤੀਆਂ ਰੱਖੀ ਸਾਰਿਆਂ ਤੇ।
ਵੀ ਅਸੀਂ ਇੱਥੇ ਬੈਠਾਂਗੇ, ਅਗਰ ਤੁਸੀਂ ਸਾਨੂੰ ਦੇਖਣਾ ਸੀਗਾ ਤਾਂ।
ਅਸੀਂ ਫਿਰ ਵੀ ਦੇਖਿਆ ਸੀਗਾ ਸਾਰੇ ਪਾਸੇ।
ਅਸ- ਦੇਖ ਉਹ ਦੇਖ ਦੇਖ ਕੇ ਸਾਡੀਆਂ ਅੱਖਾਂ ਰਹਿ ਗਈਆਂ, ਸਾਨੂੰ ਕਿਤੇ ਨਹੀਂ ਖਾਇਆ। ਫਿਰ ਅਸੀਂ ਲੰਗਰ ਹਾਲ ਚ ਵੜ ਗਈਆਂ, ਮੈਂ ਤਾਂ ਲਾਲੀ ਅਸੀਂ ਕਿਹਾ ਚੱਲ ਲੰਗਰ ਛ- ਸਾਨੂੰ
ਅਸੀਂ ਲੈਣਾ ਨਹੀਂ ਝਾਕੀ ਜਾਂਦੇ ਆ।
ਦੋ ਗੇਟ ਸੀ, ਇੱਕ ਗੇਟ ਤੋਂ ਤੁਸੀਂ ਆਏ ਉਧਰ ਹਨਾ, ਤੁਹਾਨੂੰ ਦਿਸਿਆ ਨਹੀਂ। ਉਹ ਦੂਜੇ ਗੇਟ ਵੀ ਤੁਸੀਂ ਦੇਖਣਾ ਸੀ, ਦੂਜੇ ਗੇਟ ਮੂਹਰੇ ਤੁਸੀਂ ਉਹਨਾਂ ਵੇਟ ਕਰ।
ਜਾਂ ਤੁਸੀਂ ਫੋਨ ਲਵਾਉਣਾ ਸੀ, ਉੱਥੇ ਲਵਾਉਣਾ ਸੀ, ਉਦੋਂ ਤੁਸੀਂ ਛੇਤੀ ਛੇਤੀ ਲੰਗਰ ਹਾਲ ਚ ਵੜ ਗਏ।
ਉਹ ਤਾਂ ਲੱਗਦੇ ਨਹੀਂ ਸੀ ਫੋਨ ਤੁਹਾਡੇ, ਪਹਿਲਾਂ ਇਹਨੇ ਕਿਸੇ ਹੋਰ ਦੇ ਫੋਨ ਤੋਂ।
ਲਓ ਜੀ, ਤਿੰਨ ਵੱਜ ਗਏ ਤੇ ਦਰਸ਼ਨ ਮੇਲੇ ਕਰਨ ਉਪਰੰਤ ਆਪਾਂ ਗੱਡੀ ਚੱਕ ਕੇ ਚੱਲੇ ਆ ਹੁਣ ਪੀਵੀਐਫ ਕਾਰ ਵਾਸਤੇ। ਤੇ ਉਹ ਤਕਦੀਰ ਨੂੰ ਮਨਦੀਪ ਨੇ ਲਵਾਉਣਾ ਸੀ ਖਿਡੌਣਾ ਕੋਈ, ਤੇ ਉਹਨਾਂ ਨੂੰ ਲੱਗਦਾ ਸੀ ਦਸ ਮਿੰਟ। ਮੈਂ ਕਿਹਾ ਵੀ ਤੁਸੀਂ ਕਾਰ 'ਚ ਬਹਿ ਕੇ ਤੇ ਉੱਥੇ ਤੱਕ ਆਓ, ਤੇ ਵੀ ਮੈਂ ਜਿਹੜਾ ਆ ਚੱਲਦਾ, ਤੇ ਉਹਨੇ ਮੈਂ ਕਾਰ ਵਾਸਤੇ ਗੱਡੀ ਜਿਹੜੀ ਆ ਠੱਲ ਦਈਏ, ਤਾਂ ਕਿ ਫਿਰ ਉਹਨੇ ਚਿਰ 'ਚ ਕਾਰ ਵਾਸ਼ ਹੋ ਜਾਊਗੀ, ਜਿੰਨੇ ਚਿਰ 'ਚ ਮੰਨ ਕੇ ਚੱਲੋ ਵੀ ਆਪਾਂ ਘਰੇ ਹੋ ਕੇ ਆਵਾਂਗੇ, ਕਿਉਂਕਿ ਘਰੇ ਜਾਵਾਂਗੇ ਮਤਲਬ ਮਤਲਬ ਘੰਟਾ ਤਾਂ ਲੱਗਣਾ ਹੀ ਲੱਗਣਾ ਮਾਸੜ ਵਰਗੇ ਨੂੰ ਮਿਲਦੇ ਕਰਦੇ ਨੂੰ, ਚਾਹ ਪਾਣੀ ਪੀਂਦੇ, ਤੇ ਉਦੋਂ ਨੂੰ ਫਿਰ ਗੱਡੀ ਵਾਸ਼ ਹੋ ਜਾਊਗੀ ਹਨਾ। ਤੇ ਚਲੋ ਐ ਮਤਲਬ ਆਪਣਾ ਜਿਹੜਾ ਆ ਸਿਸਟਮ ਲੋਟ ਆ ਜਾਊਗਾ। ਬਾਕੀ ਦਰਸ਼ਨ ਮੇਲੇ ਵਧੀਆ ਹੋ ਗਏ। ਮੇਰਾ ਤਾਂ ਮੱਥਾ ਟਿਕਿਆ ਨਹੀਂ, ਕਿਉਂਕਿ ਇੱਕ ਤਾਂ ਐਤਵਾਰ ਨੂੰ ਸੰਗਤ ਹੁੰਦੀ ਹੈ ਜ਼ਿਆਦੇ, ਤੇ ਤਕਦੀਰ ਦਾ ਤੁਹਾਨੂੰ ਪਤਾ ਬੱਚਿਆਂ ਦੇ ਨਾਲ ਇੱਕ ਜਾਣੇ ਨੂੰ ਕੰਪਰੋਮਾਈਜ਼ ਕਰਨਾ ਪੈਂਦਾ ਜਦੋਂ ਵੀ ਆਪਾਂ ਕਿਤੇ ਮੰਨ ਲਓ ਜਾਂਦੇ ਆ ਨਾ। ਦਰਬਾਰ ਸਾਹਿਬ ਤਾਂ ਚਲੋ ਵਾਹਿਗੁਰੂ ਜੀ ਕਹਿ ਕੇ ਤੇ ਸੰਗਤ ਰਸਤਾ ਦੇ ਦਿੰਦੀ ਆ, ਪਰ ਹੁਣ ਹਰੇਕ ਜਗ੍ਹਾ ਤੁਹਾਨੂੰ ਪਤਾ ਜਵਾਕ ਨੇ ਤਾਂ ਕਰਨਾ ਹੀ ਕਰਨਾ ਹਨਾ, ਤੇ ਨਿੱਕੇ ਜਵਾਕਾਂ ਦੇ ਨਾਲ ਖਾਸ ਕਰਕੇ ਔਖਾ ਹੋ ਜਾਂਦਾ ਫਿਰ। ਇਸ ਕਰਕੇ ਮੈਂ ਦੂਜੇ ਪਾਸੇ ਦੇ ਉੱਤੋਂ ਹੀ ਜਾ ਕੇ ਮੱਥਾ ਟੇਕ ਲਿਆ ਸੀਗਾ। ਬਾਕੀ ਚਲੋ ਗੁਰੂ ਘਰ ਜਾਏ ਹਨਾ, ਉਹੀ ਹੁੰਦਾ, ਚਲੋ ਜਿੱਦੇ ਕਿਤੇ ਫੇਰ ਸਹੀ ਕਰਮਾਂ 'ਚ ਦਰਸ਼ਨ ਹੋਏ ਹਨਾ। ਤੇ ਬਾਕੀ ਹੁਣ ਆਪਾਂ ਚੱਲੀਏ ਕਾਰ ਵਾਸ਼ ਕਰਵਾਈਏ ਤੇ ਫਿਰ ਨਾਲੇ ਘਰੇ ਚੱਲਦੇ ਹਾਂ।
ਉਮਰ ਕੋਈ ਵੀ ਹੋਵੇ,
ਸੂਟਾਂ ਦਾ ਸੂਟਾਂ ਦਾ ਚਾਅ ਨਹੀਂ ਜਾਂਦਾ।
ਸੂਟਾਂ ਦਾ ਜਾ। ਇਹ ਬੀ- ਮਾਸੀ ਕਿੱਥੇ ਆ?
ਆਉਂਦੇ ਆਉਂਦੇ ਮੰਮੀ ਆ ਜਾਓ।
ਲੈ ਮਾਸੀ ਤਾਂ ਉਦੋਂ ਮੂਹਰੇ ਆ, ਮਾਸੀ ਤਾਂ ਖੜੇ ਆ, ਅਸੀਂ ਕਿ ਖਾਣੀ ਅੰਦਰ।
ਮਾੜਾ ਜਿਹਾ ਖੋਲ ਲਓ ਕੱਪੜਾ, ਦੇਖ ਲਈਏ।
ਲਓ ਸ਼ੁਕਰ ਆ ਬਾਈ ਹਰਨ ਕਹਿੰਦੇ ਨਾ ਕੱਪੜੇ ਗਾਂਹ ਪਏ ਸੀ, ਨਹੀਂ ਤੇ ਢੇਰੀ ਲਵਾਉਣੀ ਸੀ।
ਤੂੰ ਕੀ ਲੈਣਾ ਹੈ? ਤੇਰਾ ਤਾਂ ਬਣ ਹੀ ਜਾਣਾ ਵੀਰ ਜੀ।
ਸੜ ਕਹਿੰਦਾ ਵੀ ਚੱਲਦੀ ਫਿਰਦੀ ਦੁਕਾਨ ਆ।
ਡੈਡੀ ਦੇਖਣਾ ਮੋਟਾ ਕੁੜਤਾ ਪਜਾਮਾ ਕੋਈ ਹੈ।
ਹਾਂ, ਡੇਡੀ ਵਾਸਤੇ ਲੈਣਾ।
ਮੇਰੇ ਕੋਲ ਤਾਂ ਭਾਈ ਬਹੁਤ ਹੈ।
ਪਸ਼ਮੀਨਾ ਵੂਲ ਕੁੜਤਾ ਪਜਾਮਾ ਜੀ।
ਇੱਕ
ਹੈਗੇ ਤਾਂ ਸਾਡੇ ਕੋਲ ਵੀ ਬਹੁਤ ਮਸਤ
ਬੁੜੀਆਂ ਤਾਂ ਰਾਜਦੀਆਂ ਨਹੀਂ ਹੁੰਦੀਆਂ ਫਿਰ ਹੁਣ,
ਮੈਂ ਤਾਂ ਲੈ ਰਹੇ ਕਿ
ਬੰਦੇ ਬੰਦੇ ਨੂੰ ਤਾਂ ਭਾਈ ਇੱਕ ਇੱਕ ਸੂਟ ਨਾਲ ਹੀ ਸਿਆਲ ਲੰਘ ਜਾਂਦਾ, ਇੱਕ ਸੂਟ ਨਾਲ ਗਰਮੀ ਲੰਘ ਜਾਂਦੀ।
ਬੰਦਿਆਂ ਦਾ ਤਾਂ। ਹਾਂ, ਸਹੀ ਗੱਲ ਆ ਮਾਸੜੀ, ਇਹ ਗੱਲ ਠੀਕ ਆ ਤੁਹਾਡੀ।
ਖਰੀਦੋ ਖਰੋ ਖਰੋਪਤ ਕੀ ਹੁੰਦੀ ਆ ਖਰੋਪਤ?
ਖਰੀਦੋ।
ਖਰੀਦ ਸਰ ਨੂੰ ਪਤਾ ਨਹੀਂ ਜੀ, ਉਹ ਹੋਰ ਹੁੰਦਾ ਕੋਈ ਸ਼ਬਦ।
ਖਰੀਦਦਾਰੀ।
ਕੁੜਤਾ ਪਜਾਮਾ ਤੇ ਪਹਿਲਾਂ ਕਰੋ ਪਸੰਦ, ਕਿਹੜਾ ਲੈਣਾ ਅੰਕਲ ਜੀ?
ਡੈਡੀ ਕਹਿੰਦੇ ਨਹੀਂ ਲੈਣਾ।
ਉਹ ਲੈ ਲਓ ਸਰਦਾਰ ਸਾਹਿਬ, ਅੱਜ ਕਿੰਨੇ ਟਾਈਮ ਬਾਅਦ ਲੈਣ ਲੱਗੇ, ਬੱਚੇ ਦੁਬਾਰੇ ਨੇ ਖੁਸ਼ ਮਨ ਨਾਲ। ਔਰ ਕਰ ਲਓ ਪਸੰਦ, ਵਧੀਆ ਕੁੜਤਾ ਪਜਾਮਾ ਜੀ।
ਸੋਲਾਂ ਦੇ ਕਿੰਨੇ ਲਵੇਂਗਾ?
ਉਹ ਸਾਢੇ ਤਿੰਨ ਸੌ ਦੀ ਅੱਜ ਕੱਲ੍ਹ ਚੁੰਨੀ ਹੁੰਦੀ ਆ ਮਾਂ ਜੀ।
ਪੰਜਾਹ ਕੁ ਸਾਲ।
ਹਾਂ, ਉਹ ਤੇ ਮਾਤਾ ਤੂੰ ਲੀੜਾ ਲੈ ਲਓ, ਉਹਨੇ ਟੱਕਾ ਤੇ ਤੁਸੀਂ ਲੈ ਲਓ, ਜਾਂ ਤੁਹਾਡੀ ਮਰਜ਼ੀ ਹੈ ਭਾਈ, ਟੱਕਾ ਤੇ ਕੰਮ ਨਹੀਂ ਜ਼ਿਆਦਾ ਸਾਹਿਬ ਨੇ ਲੈ ਲੈਣੇ, ਹੁਣ ਤੁਸੀਂ ਕਾਹਨੂੰ ਰਹਿੰਦੇ ਆ।
ਕਿਹਾ ਕਿਸੇ ਦਿਨ, ਕਿਸੇ ਸਾਲ ਅਪ੍ਰੈਲ ਦੇ ਵਿੱਚ। ਫੇਰ ਫੇਰ ਠੰਡ ਚੰਗੀ ਲੱਗੂਗੀ। ਹੂੰ। ਹੋਰ ਸੁਣਾਓ, ਸਿਹਤਾਂ ਸੁਹਤਾਂ ਕਿੱਦਾਂ? ਚਲੋ ਵਧੀਆ ਵਧੀਆ।
ਛੇ ਸੌ ਨਹੀਂ, ਸਾਢੇ ਪੰਜ ਪੰਜ ਸੌ ਦੇ ਬਜਾਏ ਲਾ ਉਹ ਮਾਤਾ ਹੁਣ ਓਏ ਹੀ ਵੀ ਵੀ ਪੰਜਾਹ ਪੰਜਾਹ ਕਮਾਣੇ ਨੇ ਮਾਂ ਮੇਰੀ, ਇਹ ਹੁਣ ਦੱਸ।
ਨਾ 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 ਨਾ, ਪੰਜ ਪੰਜ ਸੌ ਦੇ ਲਾ। ਨਹੀਂ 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 ਨਹੀਂ, ਕੁਛ ਨਹੀਂ ਗਾ, ਪੰਜ ਪੰਜ ਸੌ ਦੇ ਲਾ।
ਚਲੋ ਚਲੋ ਜੀ, ਦੋ ਹਜ਼ਾਰ ਦੇ ਆ ਹੋ ਗਏ ਜੀ ਤੇ ਸੱਤ ਸੌ ਰੁਪਏ ਦਾ ਹੋ ਗਿਆ ਲਪਾਈਨ ਦਾ।
ਹਾਂ, ਨਹੀਂ
ਨਹੀਂ, ਸੱਤ ਸੌ ਨਹੀਂ,
ਉਹ ਅੱਠ ਸੌ ਰੁਪਏ ਦਾ ਵੇਚਦੇ ਆ ਮਾਤਾ, ਹੁਣ ਤੂੰ ਦੱਸ ਛੇ ਸੌ ਬਾਲਾ ਕੱਟ ਛੇ ਆ।
ਵੇਖ, ਇੰਨਾ ਕੱਪੜਾ ਲਿਆ, ਇਹਦਾ ਹਜ਼ਾਰ ਕਿਵੇਂ ਹੋਇਆ ਭਾਈ?
ਤਿੰਨ ਸਾਲ ਇੱਕ ਹਜ਼ਾਰ ਪੰਜਾਹ ਬਣਦਾ ਨਾ, ਸਾਢੇ ਤਿੰਨ ਸੌ ਨੂੰ,
ਮੈਂ ਤਾਂ ਮੇਰੇ ਤੋਂ ਨਹੀਂ ਕਰ ਹੁੰਦੀ ਬਾਰਗਨਿੰਗ, ਪਤਾ ਨਹੀਂ ਕਿਉਂ।
ਨਾ ਨਾ ਨਾ, ਸਾਢੇ ਤਿੰਨ ਸੌ ਦਾ ਨਹੀਂ ਲੈਣਾ।
ਸਾਢੇ ਤਿੰਨ ਸੌ ਨੂੰ। ਉਹ ਮਾਤਾ ਹਜੇ ਤੇਰੇ ਪੁੱਤ ਨਹੀਂ ਲੈਣਾ ਵੀਰੇ।
ਢਾਈ ਸੌ ਦਾ ਇੱਕ ਹੈ ਨਾ, ਸਾਢੇ ਸੱਤ ਸੌ।
ਚਲੋ ਤਿੰਨ ਸੌ ਦੇ ਹਿਸਾਬ ਨਾਲ ਤੁਹਾਨੂੰ ਕਰੋ ਬਸ।
ਨਾ ਨਾ, ਨਹੀਂ ਨਹੀਂ,
ਬਸ
ਆਹ ਨੌ ਸੌ ਇਹਨਾਂ ਦਾ ਹੋ ਗਿਆ।
ਢਾਈ ਢਾਈ ਸੌ ਦਾ ਲਾ,
ਸੱਤ ਸੱਤ ਸੌ ਡਨ ਹੋ ਗਿਆ।
ਢਾਈ ਸੌ ਦਾ।
ਆਹ ਦੇਖ ਲਓ, ਅਸੀਂ ਤਿੰਨੋਂ ਜਾਣੇ ਚੁੱਪਚਾਪ ਬੈਠੇ ਆ, ਠੀਕ ਹੈ, ਗੱਡੀ 'ਚ ਨਾ,
ਆ ਫੇਰ ਚੱਲ ਮੈਂ
ਗੱਲਾਂ ਕਰਨ
ਤੇ
ਫੁੱਲ
ਜਾ ਰਹੇ।
ਅਸੀਂ ਗੱਲ ਗੱਲਾਂ ਕਰੀ ਜਾਂਦੇ ਆ, ਠੀਕ ਹੈ, ਤੇ ਇਹ ਮੌਜ ਨਾਲ ਮੌਜ ਨਾਲ ਰੀਲ ਤੇ ਰੀਲ, ਰੀਲ ਤੇ ਰੀਲ ਕਦੋਂ ਦੀ ਲੱਗੀ ਪਈ ਹੈ ਕਿ ਦੇਖਣ ਇੰਨਾ ਉਹ
ਆ ਲੈ, ਪਹਿਲਾਂ ਸੱਚ ਬੋਲਿਆ। ਮੈਂ ਕੀ ਕਹਿੰਦਾ, ਮੈਂ ਦੱਸੀ ਕੀ ਗਿਆ।
ਬੰਦਾ ਦੂਜਾ ਵਿਹਲੇ ਟਾਈਮ 'ਚ ਤਾਂ ਮੰਨਿਆ ਵੀ ਚੱਲ ਵੀ ਆਪਾਂ ਕੋਈ ਦੋ ਬੰਦੇ ਬੈਠੇ ਵੀ ਨਹੀਂ ਗੱਲ ਕਰਨੀ, ਚੱਲ ਉਦੋਂ ਬੰਦਾ ਵੇਖੀ ਜਾਂਦਾ ਵੀ ਉਹ ਵੀ ਮੋਬਾਈਲ ਚਲਾਈ ਜਾਂਦਾ।
ਹਾਂ,
ਚੱਲ ਵੀ ਤਿੰਨ ਬੰਦੇ ਤਾਂ ਬੈਠੇ ਗੱਲਾਂ ਮਾਰੀ ਜਾਂਦੇ, ਤੂੰ ਕੋਲੇ ਧੜੰਮ ਧੜੰਮ, ਕਦੇ ਅਰਜਨ ਢਿੱਲੋਂ, ਕਦੇ ਕੋਈ, ਕਦੇ ਕੋਈ।
ਪਹਿਲਾਂ ਮੈਂ ਕਿੱਦਾਂ ਕਰਦਾ ਹੁੰਦਾ ਸੀ, ਜਦੋਂ ਸਾਰੇ ਜਣੇ ਬੈਠੇ ਹੁੰਦੇ ਸੀ, ਫੋਨ ਚਲਾਉਂਦਾ ਰਹਿੰਦਾ ਸੀ। ਮ- ਹੁਣ ਮੈਨੂੰ ਪਤਾ ਨਹੀਂ ਇਹਦੇ ਵਾਲੀ ਆਦਤ ਪੈ ਗਈ, ਹੁਣ ਇਹ ਘੱਟ ਚਲਾਉਂਦਾ। ਹੁਣ ਮੈਂ ਉਦਣ ਪਤਾ ਨਹੀਂ ਅਸੀਂ ਕਿੱਥੇ ਗਏ,
ਤੇ
ਉਹ ਗੱਗੂ ਦੀ ਭੂਆ ਕਿਹੜੀ, ਉਹ ਵੱਡੀ ਭੂਆ ਕੇ,
ਆਹੋ, ਉੱਥੇ ਵੀ ਮੋਬਾਈਲ ਚਲਾਈ ਜਾਵੇ, ਆ ਉਹ ਗੱਲਾਂ ਕਰੀ ਜਾਵੇ ਇਹਦੇ ਨਾਲ,
ਮੈਂ
ਆਉਂਦੀ ਹੋਈ ਵੀ ਆਉਂਦੀ ਹੋਈ ਵੀ ਹੁਣ ਜਦੋਂ ਆਏ ਆਪਾਂ ਹਨਾ, ਉਦੋਂ ਵੀ ਲੱਗੀ ਪਈ
ਇਹ ਮੋਬਾਈਲ।
ਮੈਂ ਹੱਸੀ ਜਾਵਾਂ ਵੀਡੀਓ ਵੇਖ ਵੇਖ ਕੇ, ਫੇਸਬੁੱਕ ਤੇ ਆਉਂਦੀਆਂ ਸੀ, ਮੈਂ ਉਹਨਾਂ ਨੂੰ ਵੇਖ ਮੇਰੇ ਗਲ ਪੈ ਗਿਆ ਉੱਥੇ।
ਸੀਗੀ ਹੁਣ।
ਮੈਂ ਉਹ ਅਗਲਾ ਕਹਿੰਦਾ ਮੇਰੀ ਗੱਲ ਨਹੀਂ ਸੁਣਦਾ ਇਹ।
ਸਹੀ ਕੀਤਾ।
ਆਹੋ।
ਮੇਰਾ ਨਾ ਥੋੜਾ ਮਾਨਸਿਕ ਸੰਤੁਲਨ ਅੱਜ ਕੱਲ ਠੀਕ ਨਹੀਂ ਹੈਗਾ।
ਇਹਨੂੰ ਪਤਾ ਨਹੀਂ ਲੱਗਦਾ ਕਦੋਂ ਕਿੱਥੇ ਰੀਲ ਦੇਖਣੀ ਚਾਹੀਦੀ ਹੈ ਬੈਠ ਕੇ।
ਕਹਿੰਦਾ ਵੀਰੇ ਵੀਰੇ ਉਹਨੇ ਗਵਾਚ ਗਏ ਉੱਥੇ,
ਆਪਾਂ ਗਵਾਚੀਆਂ ਸੀਗੀਆਂ।
ਅਸੀਂ ਗਵਾਚ ਗਈਆਂ ਤੇ ਬਾਈ ਹੁਣੇ ਪਤਾ ਨਹੀਂ, ਮੈਨੂੰ ਤਾਂ ਅਜੇ ਵੀ ਸਮਝ ਨਹੀਂ ਲੱਗੀ ਵੀ ਕਿੱਥੇ ਬੈਠੇ ਸੀ। ਬਾਈ ਕਹਿੰਦਾ ਉੱਦਾਂ ਤੁਹਾਨੂੰ ਦੇਖਣ ਆਉਣਾ ਚਾਹੀਦਾ ਸੀ ਉੱਥੇ।
ਮਾਸੀ ਕਹਿੰਦੇ, ਮੈਂ ਕਹਿੰਦੀ ਮਾਸੀ ਕਹਿੰਦੇ ਮੈਂ ਬੇਅੰਤ ਨੂੰ ਕਿਹਾ ਵੀ ਵੀ ਉਹ ਮਨਦੀਪ ਜਾਂਦੀ ਆ, ਕਹਿੰਦੀ ਮੇਰੀ ਗੱਲੇ ਨਹੀਂ ਗੋਲੀ।
ਹੂੰ ਹੂੰ
ਵੀਰਾ ਚਾਹੁੰਦਾ ਸੀ ਵੀ ਅਸੀਂ ਗਵਾਚ ਜਾਈਏ।
ਮੈਂ ਉਹਦੇ ਮੈਂ ਲੱਭ ਕੇ ਵੀ ਆਇਆ, ਮੈਂ ਉੱਪਰ ਵੀ ਜਾ ਕੇ ਦੇਖ ਕੇ ਆਇਆ ਸਾਰਾ ਲੈਣ ਚ, ਕਿਤੇ ਵੀ ਮੈਨੂੰ ਦਿਖੇ
ਹੁਣ ਸਾਨੂੰ ਕੀ ਪਤਾ ਲੱਭਿਆ ਕਿ ਨਹੀਂ ਹਨਾ ਵੀ।
ਮੈਂ ਮੈਨੂੰ ਇਹ ਸੀਗਾ ਵੀ ਬਾਈ ਹੁਣੇ ਲੱਭ ਜਾਣ, ਇਹ ਕਰੀਏ।
ਨਹੀਂ। ਮੈਂ ਕਿਹਾ ਲੰਘ ਕਿੱਧਰ ਲਈ।
ਅਸੀਂ ਤਾਂ ਲਾਈਨ ਨਹੀਂ ਝਾਕੀ ਗਏ ਵੀ ਚੱਲ ਲਾਈਨ ਚ ਲੱਗੀਆਂ ਹੋਣਗੀਆਂ, ਕਿਤੇ ਦਿਖਣਗੀਆਂ
ਹਾਂ,
ਅਸੀਂ ਤਾਂ ਫੋਨ ਵੀ
ਤੁਸੀਂ।
ਮੈਂ ਤਾਂ ਲਾਈਨ 'ਚ ਕਦੇ ਉਧਰਲੇ ਪਾਸੇ ਹੋ ਕੇ ਦੇਖ ਕੇ ਆਵਾਂ, ਕਦੇ ਉਧਰ।
ਮੰਗੇ ਲੋਕਾਂ ਤੋਂ, ਨੰਬਰ ਨਾ ਲੱਗਣ ਮੇਰੇ।
ਮੈਂ ਸਾਨ ਮੈਨੂੰ ਟੈਨਸ਼ਨ ਪਈ ਸੀ ਵੀ ਉੱਥੋਂ ਤੁਸੀਂ ਲੱਭ ਜਾਓਗੇ।
ਇਹ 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 ਕਹਿੰਦੀ ਮੇਰੀ ਨਾ ਮੈਂ ਜਦੋਂ ਨੇੜੇ ਆ ਕੇ ਕਨੈਕਟ ਹੋ ਜੂਗੀ ਘੜੀ, ਬਹੁਤ
ਹਾਂ, ਮੇਰੀ ਘੜੀ ਕਨੈਕਟ ਹੋ ਜਾਣੀ ਸੀ। ਮੈਂ ਉਹ ਟੀਟੀ ਬਚਾਵਾਂ, ਮੈਂ ਕਿਹਾ ਮੈਂ ਕਿਹਾ ਜਦੋਂ ਨੇੜੇ ਹੋਇਆ ਕਨੈਕਟ ਹੋ ਜਾਣੀ। ਮੈਂ ਮੈਨੂੰ ਤਾਂ ਟੈਨਸ਼ਨ ਪਈ ਵੀ ਇਹ ਲੱਭ ਜਾਣਗੇ ਕਿ ਨਹੀਂ, ਇਹ ਕਰੀਏ।
ਘੜੀ ਕਿਸੇ ਕੰਮ ਦੀ ਨਹੀਂ।
ਨਹੀਂ ਨਹੀਂ, ਘੜੀ ਹੋ ਗਈ ਸੀ ਕਨੈਕਟ ਜਦੋਂ ਇਹ।
ਨਹੀਂ, ਫਿਰ ਮੈਨੂੰ ਐ ਵੀ ਸੀ, ਮੈਂ ਕਿਹਾ ਨਾ ਜੇ ਇਹਨਾਂ ਨੂੰ ਨਹੀਂ ਵੀ ਦੇਖਿਆ, ਮੈਂ ਕਿਹਾ ਨਾ ਇੱਥੇ ਨਾ ਆ ਕੇ ਨਾ ਤਲਾਕ ਕੋਲੇ ਵੀ ਨਾ ਫੋਨ ਕਰ ਲੈਣਗੇ।
ਹਾਂ,
ਉਦੋਂ ਫੋਨ ਤਾਂ ਤੁਹਾਡੇ ਕੋਲ ਸੀਗਾ ਹੁਣ।
ਆਹੋ ਵੀ ਉੱਥੇ ਆ ਕੇ
ਕਹਿੰਦੀ ਮੇਰੀ ਗੱਲ ਨਹੀਂ ਪੂਰੀ ਹੋਣ ਦਿੰਦੀ। ਇਹ ਇਹਨੂੰ ਮੈਂ ਇਹ ਮੈਂ ਕਹੀ ਮੈਂ ਲੱਭ ਜਾਣਗੇ, ਲੱਭ ਜਾਣ। ਇਹ ਪਤਾ ਕੀ ਕਹੀ, ਟੋਕਨ ਬਿਨਾਂ ਕੋਲੇ ਆ, ਆਪਾਂ ਨੂੰ ਤਾਂ ਜੁੱਤੀਆਂ ਵੀ ਨਹੀਂ ਮਿਲਣੀਆਂ। ਮੈਂ ਕਿਹਾ ਜੁੱਤੀਆਂ ਦਾ ਜੋੜਾ ਤੈਨੂੰ ਹੋਰ ਲੈ ਦੂੰਗੀ, ਬੰਦੇ ਤਾਂ ਲੱਭ ਜਾਣਾ ਆਪਣੇ। ਬੰਦਿਆਂ ਦੀ ਕੋਈ ਨਹੀਂ ਸੀ। ਕਿਹੜੀਆਂ ਪਾ ਕੇ ਗਈ ਸੀ ਇਹੋ ਜਿਹੀਆਂ ਤੇ ਜੁੱਤੀਆਂ, ਚੱਪਲਾਂ ਕਿਹੜੀਆਂ ਪਾ ਕੇ ਗਈ ਸੀ ਇਹੋ ਜਿਹੀਆਂ?
ਚੱਪਲਾਂ ਹੀ ਸੀਗੀਆਂ, ਆਹੀ ਸੀਗੀਆਂ
ਇਹਨਾਂ ਦਾ ਹੀ ਸਾਂਸਾ ਲੱਗਾ ਸੀ, ਨਵੀਆਂ ਲਈਆਂ ਲੱਗਦੀਆਂ ਹਨਾ।
ਮੰਮੀ ਦੇ ਆ।
ਮਾਸੀ ਨੇ ਬਾਹ ਸੀਰੀਅਸ ਹੋ ਕੇ ਕਿਹਾ, ਮਾਸੀ ਕਹਿੰਦੇ ਮੈਂ ਇਹਨੂੰ ਬੇਅੰਤ ਨੂੰ ਕਿਹਾ ਵੀ ਉਹ ਹਰੀ ਚੁੰਨੀ ਵਾਲੀ ਮਨਦੀਪ ਆ, ਗੌਰ ਹੀ ਨਹੀਂ ਕੀਤਾ। ਮਾਸੀ ਕਹਿੰਦੀ ਉੱਤੇ ਕਹਿੰਦੀ ਐ ਕਰੀ ਜਾਵੇ, ਇਹ ਨਹੀਂ ਹੈਗੀਆਂ, ਇਹ ਨਹੀਂ ਹੈਗੀਆਂ, ਝੇੜ ਹੀ ਹੋਵੇ। ਲੋ ਵੀ ਮਿਸਟਰ ਗੱਗੀ ਬਾਈ ਦੀ ਜਿਹੜੀ ਹੈਗੀ ਆ ਇਹ ਪੀਬੀਐਫ ਡਿਟੇਲਿੰਗ ਹੱਬ, ਤੇ ਇਹ ਲੀੜੇ ਵੀ ਸੁਕਾਉਂਦੇ ਆ, ਲੀੜੇ ਵੀ ਧੋ ਕੇ ਦਿੰਦੇ ਆ ਸਾਨੂੰ।
ਆਟਾ ਖਾਣਾ।
ਆਹ ਵੇਖੋ ਟੰਗਿਆ ਪਿਆ, ਉਹ ਦੇਖ ਵੀਰਾ ਦੂਆ ਦੂ ਧੋਣ ਲੱਗਾ ਗੱਡੀ ਦੇ ਸ਼ੀਸ਼ੇ।
ਆਰਡਰ ਦੇ ਦੇ। ਲੋ ਵੀ ਗੱਡੀ ਦੀ ਬਣਾਤੀ ਗੱਲ ਬਾਈਆਂ ਨੇ, ਤੇ ਬਾਹਰੋਂ ਵੀ ਮੈਂ ਤੁਹਾਨੂੰ ਲੁੱਕ ਦਿਖਾਉਣਾ। ਤੇ ਆਊਟਲੈਟ ਦੇ ਬਿਲਕੁਲ ਸਾਹਮਣੇ ਆ ਪੀਬੀਐਫ ਕਾਰ ਵਾਸ਼, ਉਹ ਤੁਸੀਂ ਦੇਖ ਸਕਦੇ ਹੋ ਬੋਰਡ। ਡਿਟੇਲਿੰਗ, ਪੀਪੀਐਫ, ਕੋਟਿੰਗ ਕੁਝ ਵੀ ਕਰਵਾਉਣਾ ਤੇ ਤੁਸੀਂ ਆਪਦਾ ਜਿਹੜਾ ਆ ਇਨਕੁਆਰੀ ਲਈ ਮੈਂ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਤੇ ਤੁਸੀਂ ਜਿਹੜਾ ਆ ਕਰ ਸਕਦੇ ਹੋ ਬਾਈਆਂ ਨਾਲ ਕਨੈਕਟ। ਤੇ ਫੁੱਲ ਵਧੀਆ ਕੈਮੀਕਲ ਵਾਸ਼ ਕਰਦੇ ਨੇ, ਐ ਨਹੀਂ ਹੈਗਾ ਵੀ ਕੋਈ ਜਾਵਾ ਜਾਂ ਤੇ ਦੇਸੀ ਜਿਹਾ ਕੰਮ ਹੈ, ਫੁੱਲ ਵਧੀਆ। ਜਦੋਂ ਤੁਸੀਂ ਗੱਡੀ 'ਚ ਬੈਠੋਗੇ, ਬੇਸ਼ੱਕ ਕੱਲੀ ਧਵਾਉਣੀ ਹੋ ਹਨਾ, ਬੈਠੋਗੇ ਤੁਹਾਨੂੰ ਪਤਾ ਲੱਗੂਗਾ। ਹੁਣ ਤੁਸੀਂ ਆਹ ਸ਼ੀਸ਼ਾ ਦੇਖੋ, ਆਪਣਾ ਸ਼ੀਸ਼ਾ ਕਿੰਨਾ ਗੰਦਾ ਸੀਗਾ ਜਦੋਂ ਆਪਾਂ ਆਏ ਆ ਸਵੇਰੇ, ਤੇ ਹੁਣ ਤੁਸੀਂ ਦੇਖੋ ਸ਼ੀਸ਼ਾ। ਤੇ ਬਾਕੀ ਹੁਣ ਜੋਤ ਹੋਣੀ ਚਲ ਗਈਆਂ ਡੋਮੀਨੋਜ਼ ਤੇ, ਉੱਥੇ ਬੈਠੇ ਨੇ, ਕਿਉਂਕਿ ਗੱਡੀ ਨੂੰ ਲੱਗਦਾ ਸੀ ਦਸ ਮਿੰਟ ਟਾਈਮ, ਕਿਉਂਕਿ ਜਦੋਂ ਰੀਝ ਨਾਲ ਕੰਮ ਕਰਨਾ ਤਾਂ ਫਿਰ ਟਾਈਮ ਤਾਂ ਲੱਗਦਾ ਹੀ ਹੈ ਬਾਈ। ਤੇ ਬਾਕੀ ਬਹੁਤ ਸਿਰਾ ਕੰਮ ਕੀਤਾ। ਤੇ ਜਲਦੀ ਆਪਾਂ ਗੱਡੀ ਨੂੰ ਕੋਟਿੰਗ ਵੀ ਕਰਾਵਾਂਗੇ ਇਹਨੂੰ, ਕਿਉਂਕਿ ਕਾਲਾ ਰੰਗ ਤੇ ਸਕ੍ਰੈਚ ਬਹੁਤ ਪਏ ਹੋਏ ਨੇ ਮਾੜੇ ਮਾੜੇ, ਤੇ ਕੋਟਿੰਗ ਵਗੈਰਾ ਕਰਵਾਵਾਂਗੇ। ਉਹਦਾ ਫਿਰ ਮੈਂ ਫੁੱਲ ਬਲੌਗ ਡਿਟੇਲ ਦੇ ਵਿੱਚ ਸ਼ੇਅਰ ਕਰੂੰਗਾ ਤੇ ਕਿਵੇਂ ਬਾਈ ਵਰਗੇ ਕੰਮ ਕਰਦੇ ਨੇ। ਤੇ ਬਾਈ ਵਰਗੇ ਦੇ ਪੇਜ ਨੂੰ ਜ਼ਰੂਰ ਫੋਲੋ ਕਰ ਲਓ, P V F detailing hub Barnala, Handiaya road ਤੇ ਐਨ ਐਚ ਸੱਤ ਤੇ ਪੈਂਦੀ ਆ ਇਹ। ਜਦੋਂ ਆਪਾਂ ਆਊਟਲੈਟ ਤੇ ਆਉਣੇ ਆ, ਬਰਨਾਲੇ ਵਾਲਾ ਜਿਹੜਾ ਆਊਟਲੈਟ ਆ ਨਾ, ਉਹਦੇ ਬਿਲਕੁਲ ਸਾਹਮਣੇ ਆ, ਠੀਕ ਆ। ਤੇ ਇੱਕ ਤਾਂ ਪੇਜ ਨੂੰ ਫੋਲੋ ਕਰ ਲਓ ਜਿੰਨੇ ਵੀ ਬੰਦੇ ਦੇਖ ਰਹੇ ਆ, ਠੀਕ ਆ। ਦੂਜੇ ਨੰਬਰ ਤੇ ਇਹ ਆ ਵੀ ਜਿਹਨੇ ਕਿਸੇ ਨੇ ਮੇਰੇ ਵੀਰ ਨੇ ਕੋਟਿੰਗ ਪੀ ਪੀ ਐਫ ਕਰਵਾਉਣੀ ਆ, ਇੱਕ ਵਾਰੀ ਕੰਮ ਕਰਵਾ ਕੇ ਦੇਖੋ, ਕਿਉਂਕਿ ਅੱਜ ਕੱਲ੍ਹ ਨਵੀਆਂ ਗੱਡੀਆਂ ਮਤਲਬ ਜਦੋਂ ਕੋਈ ਬੰਦਾ ਕਢਾਉਂਦਾ ਤੇ ਅਗਲਾ ਕਹਿੰਦਾ ਯਾਰ ਵੀ ਸਕ੍ਰੈਚ ਪੈਣਗੇ ਹਨਾ, ਉਸ ਚੀਜ਼ ਦੀ ਸਿਕਿਉਰਿਟੀ ਲਈ ਤੇ ਕਰਵਾਉਂਦਾ ਹੀ ਆ ਹਨਾ। ਤੇ ਬਾਈ ਵਰਗੇ ਬਹੁਤ ਸਿਰਾ ਕੰਮ ਕਰਦੇ ਨੇ, ਤੁਸੀਂ ਪੇਜ ਤੇ ਵੀ ਦੇਖ ਸਕਦੇ ਹੋ ਹਨਾ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਜੋਤ ਹੋਣਾ ਕੋਲੇ, ਤੇ ਆਹ ਸਾਹਮਣੇ ਡੋਮੀਨੋਜ਼ ਆ ਬਸ, ਤੇ ਛਕ ਕੇ ਮਾੜਾ ਮੋਟਾ ਖਾਣ ਪੀਣ ਤੇ ਫਿਰ ਨਿਕਲੀਏ।
ਬਸ ਧੱਕਾ ਨਾ ਕਰੋ, ਨਹੀਂ ਖਾਣਾ ਉਹਨੇ ਬਸ।
ਵੀਰ ਜੀ ਧੱਕਾ ਨਾ ਕਰੋ,
ਖਾਊਗੀ।
ਖਾਓਗੇ।
ਬਾਅਦ ਚ ਔਖੀ ਨਾ ਹੋਈ।
ਹੂੰ
ਔਖੇ ਔਖੇ ਨਹੀਂ ਹੁੰਦੇ ਅਸੀਂ।
ਮੈਂ ਕਿਹਾ ਸਾਬਤ ਕਰ ਦਿੱਤਾ ਤਕਦੀਰ ਮਹਿਕਦੀਪ ਦੀ ਕੁੜੀ ਆ, ਕਿਉਂਕਿ ਮਹਿਕਦੀਪ ਵੀ ਆਹ ਚੀਜ਼ ਛੱਡਦਾ ਹੈ।
ਹੈ?
ਚਲੋ
ਅੱਛਾ, ਆਪ ਖਾਉਂਗੀ।
ਦੇ ਦੋ, ਕਹਿੰਦੀ ਆਪ ਖਾਊਂਗੀ।
ਫਿਰ ਤਾਂ ਗੱਡੀ 'ਚ ਬਹਿ ਕੇ ਖਾ ਲੂ ਜੋਤ।
ਚਲੋ ਟਾਈਮ ਹੋ ਗਿਆ,
ਹੋਰ ਛੇ ਵੱਜ ਕੇ ਚੌਦਾਂ ਮਿੰਟ।
ਇੱਥੇ ਘੱਟ ਆ ਛੇ ਗਿਆਰਾਂ। ਮਨਦੀਪ ਹੁਣੇ ਵੀ ਕਿਹਾ ਇਹਨਾਂ ਨੂੰ ਤਾਂ ਇੱਥੋਂ ਮੈਨੂੰ ਹਿਸਾਬ ਨਾਲ ਮੇਰੇ ਤਾਂ ਛੇ ਚ ਪੰਦਰਾਂ ਹੋ ਗਏ, ਆਪਣਾ ਦੋਨਾਂ ਦਾ ਸਹੀ ਆ, ਇੱਥੇ ਘੱਟ ਆ।
ਤੇਰੇ ਘੱਟ ਤੇਰੇ ਮਨ
ਮੈਂ ਕਿਹਾ ਮਨਦੀਪ ਹੁਣਾਂ ਨੂੰ ਵਧੀਆ ਨੇੜੇ ਆ ਆਊਟਲੈਟ ਵੀ, ਬਰਨਾਲਾ ਵੀ ਨੇੜੇ ਇਹਨਾਂ ਨੂੰ,
ਹੂੰ ਕਿਹਨੂੰ ਨਹੀਂ ਵਧੀਆ? ਤੈਨੂੰ ਨਹੀਂ ਵਧੀਆ?
ਆਪਾਂ ਨੂੰ ਦੂਰ ਪੈਂਦਾ ਸਾਰਾ ਕੁਝ। ਵੀ ਸ਼ਹਿਰ ਜਿਹਾ ਤੇ ਲੱਗ ਗਿਆ ਵਧੀਆ,
ਕੋਈ ਨਹੀਂ, ਫੇਰ ਕੀ ਆ,
ਪਿੰਡ 'ਚ ਵੀ ਆ ਤੇ ਸ਼ਹਿਰ।
ਆਪਾਂ ਨੂੰ ਤੈਨੂੰ ਪਤਾ ਹੀ ਜੋ ਤਾਂ ਆਪਾਂ ਨੂੰ ਦੂਰਦਾਰ ਕੁਛ ਨਹੀਂ ਹੈਗਾ, ਤੈਨੂੰ ਪਤਾ ਵੀ ਆਪਾਂ ਨੇ ਚ ਘੋਲ ਹੈ ਨਹੀਂ ਕਿਤੇ ਜਾਣ ਆਉਣ ਦੀ।
ਹਾਂ ਆਪਾਂ ਨੂੰ ਇਹ ਵੀ ਚੱਕਰ। ਹਾਂ ਆਪਾਂ ਆਹ ਤਾਂ ਅੱਜ ਸਾਡਾ ਬੈਠੇ ਬੈਠਿਆਂ ਦਾ ਹੀ ਬਣ ਗਿਆ ਇੱਕਦਮ ਹੀ ਪਲਾਨ ਵੀ ਅਸੀਂ ਜਾਂਦੇ ਆ ਬਾਈ ਹੁਣਾਂ ਨੂੰ ਅੜੀਸਰ ਸਾਹਿਬ ਮੱਥਾ ਟੇਕਣਾ ਸੀ ਅਸੀਂ।
ਅਸਲ 'ਚ ਟੇਕਣਾ ਤਾਂ ਮੱਥਾ ਸੀਗਾ।
ਤੇ ਮਨਦੀਪ ਹੁਣਾਂ ਦਾ ਜਿਹੜਾ ਘਰ ਆ ਉੱਥੋਂ ਉਹ ਹੈਗਾ ਆ ਮੇਰੇ ਹਿਸਾਬ ਨਾਲ ਦਸ ਪੰਦਰਾਂ ਮਿੰਟ ਲੱਗਦੇ ਉੱਥੋਂ।
ਹੂੰ
ਤੇ ਫਿਰ ਸਾਨੂੰ ਐ ਸੀ, ਵੈਸੇ ਮੈਨੂੰ ਮਨਦੀਪ ਨੇ ਕਿਹਾ ਸੀ, ਕਹਿੰਦੀ ਭਾਬੀ ਵੀ ਕੱਲ੍ਹ ਨੂੰ ਆ ਜਿਓ ਤੁਸੀਂ, ਵੀ ਆਪਾਂ ਅੜੀਸਰ ਸਾਹਿਬ ਮੱਥਾ ਟੇਕ ਲਾਂਗੇ। ਮੈਂ ਕਿਹਾ ਹਾਂ ਕੋਈ ਗੱਲ ਨਹੀਂ, ਵੀ ਜੇ ਮਹਿਕਦੀਪ ਦੀ ਸਿਹਤ।
ਫੇਰ ਇੱਕ ਇਹ ਸੀਗਾ, ਦੂਜਾ ਗੱਡੀ ਦਾ ਸੀਗਾ। ਕਈ ਦਿਨਾਂ ਦੀ ਮੈਂ ਸਲਾਹ ਕਰੀ ਜਾਂਦਾ ਸੀ, ਕਿਉਂਕਿ ਮੈਂ ਧਵਾਉਣੀ ਇੱਥੋਂ ਸੀਗੀ, ਕਿਉਂਕਿ ਗੱਡੀ ਬਹੁਤ ਜ਼ਿਆਦਾ ਗੰਦੀ ਸੀ।
ਹਾਂ
ਹਜੇ ਇਕੱਲੀ ਧਵਾਈ ਆ, ਧਵਾਉਣ ਧਵਾਉਣ ਨਾਲ ਹੀ ਗੱਡੀ ਬਾਹਰੋਂ ਐਂ ਲੱਗਣ ਲੱਗ ਗਈ ਵੀ ਯਾਰ ਜਿਵੇਂ ਕੋਈ ਕੋਟਿੰਗ ਕਰਾ ਕੇ ਲਿਆਂਦੀ ਆ, ਕਿਉਂਕਿ ਹਜੇ ਟਾਈਮ ਹੈ ਨਹੀਂ ਸੀਗਾ।
ਹੂੰ
ਤੇ ਜਿਹੜੇ ਮਿੰਨੇ ਮਿੰਨੇ ਸਕ੍ਰੈਚ ਆ ਨਾ, ਤੇ ਬਾਈ ਨੇ ਮੈਨੂੰ ਕਿਹਾ, ਕਹਿੰਦਾ ਵੀ ਬਾਈ ਤੁਸੀਂ ਆ ਜਿਓ, ਠੀਕ ਹੈ, ਟਾਈਮ ਕੱਢ ਕੇ, ਕਿਉਂਕਿ ਦੋ ਦਿਨ ਤੁਹਾਨੂੰ ਗੱਡੀ ਛੱਡਣੀ ਪੈਣੀ ਆ। ਦੋਵਾਂ ਦਿਨਾਂ ਬਾਅਦ ਤੁਸੀਂ ਐਂ ਆਖੋਗੇ ਵੀ ਮੈਂ ਏਜੰਸੀ ਚੋਂ ਗੱਡੀ ਲੈ ਕੇ ਜਾ ਰਿਹਾ।
ਹੂੰ
ਤੇ ਉਹ ਵੀ ਜਲਦੀ ਆਪਾਂ ਜਿਹੜਾ ਆ ਕਰਾ ਲਾਂਗੇ, ਕਿਉਂਕਿ ਬਈ ਇਹ ਗੱਲ ਹੁੰਦੀ ਵੀ ਜਿਵੇਂ ਹੁਣ ਬਾਈ ਵਰਗੇ ਨੇ ਜ਼ਿੰਮੇਵਾਰੀ ਆਪਾਂ ਨੂੰ ਦਿੱਤੀ ਹੋਈ ਹੈ ਜੀ, ਹਨਾ, ਤੇ ਇਹ ਸਾਂਭ ਸੰਭਾਲ ਮੈਂ ਹੀ ਕਰਨੀ ਆ ਵੀਰੇ।
ਕਰਾ ਲਾਂਗੇ। ਹਾਂ, ਸਾਨੂੰ ਐ ਹੁੰਦਾ ਵੀ ਵਧੀਆ ਹੋਵੇ,
ਹਾਂ, ਵੀ ਐ ਨਾ ਹੋਵੇ ਵੀ ਹਾਂ ਉਹ ਚੀਜ਼ ਕਰਨੀ ਨਹੀਂ ਆਪਾਂ ਉਹਨਾਂ ਨੂੰ ਉਹਨਾਂ ਦੀ ਹਾਂ ਉਹਨਾਂ ਦੀ ਗੱਡੀ ਐ ਲੱਗੇ ਵੀ ਹਾਂ ਠੀਕ ਆ, ਵੀ ਸਾਂਭ ਕੇ ਰੱਖੀ ਵਾਕਈ।
ਸੈੱਟ ਸੈੱਟ ਨਾ ਹੋਵੇ ਚੀਜ਼, ਵੀ ਜਦੋਂ ਉਹ ਬਾਹਰੋਂ ਆਉਣ ਤਾਂ ਆ ਕੇ ਗੱਡੀ ਨੂੰ ਵੇਖ, ਹਾਂ ਵੀ ਗੱਡੀ ਨੂੰ ਦੇਖ ਕੇ ਉਹਨਾਂ ਦੀ ਰੂਹ ਖੁਸ਼ ਹੋਵੇ। ਸਾਨੂੰ ਐ ਹੁੰਦਾ ਵੀ ਅਸੀਂ ਇਹਨੂੰ ਉਵੇਂ ਹੀ ਰੱਖਦੇ ਆ ਵੀ ਜਿਵੇਂ ਸਾਨੂੰ ਆਪਦੀ ਆਪਦੀ ਚੀਜ਼ ਹੁੰਦੀ ਆ, ਉਵੇਂ ਸਾਨੂੰ ਇਹਦਾ ਹੁੰਦਾ ਵੀ ਉਵੇਂ ਇਹਨੂੰ ਸਾਫ਼ ਸੁਥਰੀ ਰੱਖੀਏ।
ਹਾਂ, ਕਿਉਂਕਿ ਆਪਦੀ ਹੋਈ ਆ, ਸਿੱਧੀ ਜੀ ਗੱਲ ਆ ਉਹ, ਹਨਾ।
ਹਾਂ ਹਾਂ, ਆਪਣੀ ਹੋਈ ਆ। ਹਾਂ,
ਤੇ ਉਸ ਕਰਕੇ ਫਿਰ ਮੈਨੂੰ ਇਹ ਸੀਗਾ ਵੀ ਬਰਨਾਲੇ ਇੱਕ ਤਾਂ ਇਹ ਚੀਜ਼ ਕਰਾਉਣੀ ਆ, ਤੇ ਦੂਜੇ ਨੰਬਰ ਤੇ ਫਿਰ ਅੜੀਸਰ ਮੱਥਾ ਟੇਕਣਾ ਸੀਗਾ, ਤੇ ਤੀਜੇ ਨੰਬਰ ਤੇ ਚੱਲ ਫਿਰ ਮਾਸੀ ਹੋਰਾਂ ਨੂੰ ਮਿਲਿਆ ਘਰੇ ਜਾ ਕੇ।
ਉਹ ਫਿਰ ਮਾਸੀ ਜੀ ਹੁਣ ਵੈਸੇ ਸਾਡਾ ਸੀਗਾ ਵੀ ਅੜੀਸਰ ਸਾਹਿਬ ਜਾ ਕੇ ਫਿਰ ਘਰੇ ਜਾ ਆਵਾਂਗੇ, ਕਿਉਂਕਿ ਇੰਨੀ ਨੇੜੇ ਉਹ ਜਾਂਦੇ ਮੁੜਦੇ ਚੰਗੇ ਨਹੀਂ ਲੱਗਦੇ।
ਹਾਂ,
ਬਾਕੀ ਆਪਣੇ ਬੀਬੀ ਵਰਗੇ ਬਲੌਗ ਵੀ ਵੇਖਦੇ ਆ, ਸੋ ਫਿਰ ਹਾਂ ਫਿਰ ਉਹ ਕਹਿਣਗੇ ਵੀ ਤੁਸੀਂ ਇੰਨੀ ਨੇੜੇ, ਸਾਨੂੰ ਵੀ ਐਂ ਸੀਗਾ ਵੀ ਚੱਲ ਇੰਨੀ ਨੇੜੇ ਆਏ ਆ, ਹਾਂ ਵੀ ਅੱਧਾ ਘੰਟਾ ਵੀ ਅੱਧੇ ਘੰਟੇ ਨਾਲ ਕੀ ਫਰਕ ਪੈਂਦਾ ਆ।
ਫਿਰ ਉਹ ਗੁੱਸਾ ਕਰਦੇ ਆ ਫਿਰ ਮੁੜ ਕੇ ਵੀ ਆਪਾਂ ਮੁੜ ਆਏ ਆ, ਇੰਨੀ ਨੇੜੇ ਨਹੀਂ ਕੋਈ ਮਤਲਬ ਵੀ
ਤੇ ਅੱਧਾ ਘੰਟਾ ਕੀ, ਸਾਨੂੰ ਪਤਾ ਹੀ ਨਹੀਂ ਲੱਗਾ ਗੱਲਾਂ ਗੁੱਲਾਂ ਕਰਦੇ ਸਾਨੂੰ ਦੋ ਘੰਟੇ ਦੋ ਘੰਟੇ ਹੋ ਗਏ ਸੀ ਹਨਾ।
ਫਿਰ ਤਾਂ ਫਿਰ
ਅਸੀਂ ਦੋ ਘੰਟਿਆਂ ਬਾਅਦ ਤੁਰੇ ਆ ਉਧਰੋਂ, ਤੇ ਮਾਸੀ ਮਾਸੜ ਵਰਗੇ ਬੀਬੀ ਵਰਗੇ ਕਹਿੰਦੇ ਸੀਗੇ ਵੀ ਤੁਸੀਂ ਰੁਕ ਜਾਓ।
ਹਾਂ, ਪਰ ਫਿਰ
ਫਿਰ ਸਾਨੂੰ ਐ ਸੀਗਾ ਵੀ ਕੱਲ ਨੂੰ ਵੀ ਤੁਰਦੇ ਕਰਦੇ ਦਸ ਗਿਆਰਾਂ।
ਰੁਕਣ ਦਾ ਐ ਆ ਵੀ ਚੱਕਰ ਪਤਾ ਕੀ ਆ ਵੀ ਕੱਲ ਨੂੰ ਨਾ ਉੱਠਦਿਆਂ ਕਰਦਿਆਂ ਨੂੰ ਦਸ ਗਿਆਰਾਂ ਵੱਜ ਜਾਣੇ ਆ। ਇੱਕ ਫਿਰ ਮਨਦੀਪ ਨੇ ਸਵੇਰੇ ਵੀ ਸਵੇਰੇ ਜਾਣਾ ਆ ਉਹਨੇ ਵੀ, ਤੇ ਇਸ ਕਰਕੇ ਤੇ ਕੁਛ ਮੈਨੂੰ ਕੰਮ ਆ ਕੱਲ ਨੂੰ, ਤੇ ਮੈਨੂੰ ਐ ਚੱਲ ਵੀ ਹੁਣ ਜਾ ਕੇ ਤੇ ਫਿਰ ਤੜਕੇ ਬੰਦਾ, ਇੱਕ ਸਿਆਲਾਂ ਦੇ ਦਿਨ ਨਾ ਦਿਨ ਦਿਨ ਛੋਟੇ ਹੁੰਦੇ ਆ, ਮੱਲੋ ਮੱਲੀ ਬੰਦਾ ਲੇਟ ਹੋ ਜਾਂਦਾ।
ਹੂੰ ਹਾਂ, ਉਹਨੇ ਸਾਢੇ ਸੱਤ ਨਿਕਲਣਾ ਆ। ਹਾਂ, ਲੇਟ ਹੋ ਜਾਣਾ।
ਹੁਣ ਜਿਵੇਂ ਅੱਜ ਵੀ ਆਪਾਂ ਗਿਆਰਾਂ ਸਵਾ ਗਿਆਰਾਂ ਪੌਣੇ ਬਾਰਾਂ ਘਰੋਂ ਤੁਰੇ ਤੁਰੇ ਆ।
ਹਾਂ, ਇੱਕਦਮ ਸਾਡੇ ਬੈਠੇ ਬੈਠਿਆਂ ਦੀ ਪਲੈਨਿੰਗ ਬਣ ਗਈ ਵੀ ਅਸੀਂ ਚੱਲਦੇ ਆ, ਤੇ ਅਸੀਂ ਇੱਧਰ ਨੂੰ ਆ ਗਏ ਤੇ ਸੂਟ ਸਾਟ ਵੀ ਲੈ ਲਿਆ ਉੱਥੋਂ, ਵਧੀਆ ਲੱਗੇ ਸਾਨੂੰ ਘਰੇ ਪਾਉਣ ਨੂੰ।
ਤੇ ਆਹ ਤੇ ਸੂਟਾਂ ਵਾਲਾ ਤਾਂ ਕੁਦਰਤੀ ਬਣ ਗਿਆ।
ਹਾਂ, ਘਰੇ ਪਾਉਣ ਨੂੰ ਪਸ਼ਮੀਨੇ ਦੇ ਵਧੀਆ ਸੀ, ਇੱਕ ਸ਼ਾਲ ਵਧੀਆ ਮਿਲ ਗਿਆ ਸਾਨੂੰ।
ਚੱਲ
ਤੇ ਚਲੋ ਬੀਬੀ ਹੁਣਾਂ ਨੇ ਰੇਟ ਬਣਾ ਕੇ, ਹਾਂ ਘਰੇ ਜਾ ਕੇ ਵਿਖਾ ਦਾਂਗੇ, ਬੀਬੀ ਹੁਣਾਂ ਨੇ ਰੇਟ ਵਧੀਆ ਬਣਾ ਕੇ ਤੇ ਅਸੀਂ ਉਹ ਵੀ ਲੈ ਲਿਆ।
ਚਲੋ ਘਰੇ ਜਾ ਕੇ ਦਿਖਾ ਦਿਓ।
ਤੇ ਹੁਣ ਅਸੀਂ ਜਾਂਦੇ ਪਏ ਹਾਂ ਘਰ ਨੂੰ। ਸਾਨੂੰ ਇੱਥੋਂ ਕਿੰਨਾ ਟਾਈਮ ਲੱਗ ਜੂਗਾ?
ਸਹੀ ਇੱਕ ਘੰਟਾ ਦਸ ਕੁ ਮਿੰਟ ਲੱਗਣੇ ਬਸ।
ਹਾਂ, ਪਿੰਡ ਜਾਂਦੇ ਜਾਂਦਿਆਂ ਨੂੰ। ਤੇ ਬਸ ਘਰੇ ਜਾ ਕੇ ਮੰਮੀ ਹੁਣਾਂ ਨੂੰ ਸੂਟ, ਪਾਪਾ ਨੂੰ, ਮੰਮੀ ਨੂੰ ਸੂਟ ਵਿਖਾਵਾਂਗੇ। ਬੱਚਾ
ਹੂੰ
ਬੱਚਾ ਨੇ ਬਾਦੀ ਬਾਦੀ ਬੱਚਾ ਨਹੀਂ ਬਾਦੀ।
ਫੇਰ ਕੌਣ ਬੱਚਾ ਆ?
ਬੜੀ ਮੇਰਾ ਬੱਚਾ
Dan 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 dan. Andi situ.
ਮਾਰਾ ਤੇਰੇ ਬੜੀ
Ada
ਕਹਿ ਮੇਰਾ, ਕਹਿੰਦੀ ਮੈਂ ਮੈਂ ਕਿਹਾ ਬੜੀ ਮੇਰਾ ਬੱਚਾ, ਕਹਿੰਦੀ ਨਹੀਂ ਨਹੀਂ, ਮੈਂ ਉਹਨੂੰ ਕਹਿੰਦੀ ਬੜੀ ਮੇਰਾ ਬੱਚਾ, ਕਹਿੰਦੀ ਨਹੀਂ
ਤਕਦੀਰ ਮੇਰਾ ਬੱਚਾ,
ਬਾਦੀ ਬਾਦੀ
ਬੜੀ ਮੇਰਾ ਬੱਚਾ,
ਬੜੀ ਤਕਦੀਰ ਦਾ ਬੱਚਾ।
ਬੜੀ ਮੇਰਾ ਬੱਚਾ।
ਨਾਂਦੂ
ਤੁਸੀਂ ਹੱਥ ਲਾਓ।
ਚੰਗਾ, ਬੜੀ ਆਪਣਾ ਬੱਚਾ। ਠੀਕ ਆ ਹੁਣ?
ਮੇਰੀ ਬੱਚਾ।
ਚੰਗਾ ਚੰਗਾ।
ਮੇਰੀ ਕਹਿੰਦੀ ਛਿੱਤਰ ਮਾਰੂ।
ਬਾਦੀ।
ਉੱਥੇ ਆ ਗਿਆ ਕੱਪੜੇ ਵੇਚਣ ਵਾਲਾ ਘਰੇ।
ਘਰੇ ਆ ਕੀ ਹੈ ਤੁਹਾਡਾ?
ਹੋਰ ਫਿਰ ਸਣੇ ਬੀਬੀ ਨੇ, ਮਾਸੀ ਹੁਣਾਂ ਨੇ।
ਮੇਰੇ ਕੋਲ ਤੇ ਦੋ ਤਿੰਨ ਚਾਰ ਹੋ ਗਏ ਮੋਟੇ ਮੋਟੇ।
ਦੂਜਾ ਇਹਨਾਂ ਨੇ ਸੂਟ ਖਲਾ ਲਏ ਫਿਰ
ਹੂੰ।
ਫਿਰ ਬਣਾ ਲਿਆ ਬੀਬੀ ਨੇ ਭਾ।
ਆ ਕੀ ਦਾ
ਅੱਠ ਅੱਠ ਸੌ ਦੇ ਸੂਟ ਕਹਿੰਦਾ ਸੀ।
ਉਹ ਤਾਂ ਮੋਟੇ ਬਹੁਤ ਆ ਬਈ।
ਆ ਗਿਆ।
ਇਹ ਕਹਿੰਦਾ ਸੀਗਾ ਆਹ ਤਾਂ ਛੇ ਛੇ ਸੌ ਦੇ ਕਹਿੰਦਾ ਸੀ
ਹੂੰ
ਮਮਾ ਆ ਗਿਆ।
ਸੂਟ, ਤੇ ਜਿਹੜਾ ਮਾਸੀ ਦਾ ਸੀਗਾ ਉਹ ਮੈਨੂੰ ਲੱਗਦਾ ਅੱਠ ਸੌ ਦਾ ਆਂਦਾ ਸੀ, ਤੇ ਆਹ ਸਾਢੇ ਤਿੰਨ ਤਿੰਨ ਸੌ ਦਾ ਆਂਦਾ ਸੀ।
ਹੂੰ
ਇਹਦਾ ਢਾਈ ਸੌ ਦਿੱਤਾ ਮੈਨੂੰ ਲੱਗਦਾ।
ਆਹਾ।
ਤੇ ਸੂ ਹਾਂ ਤੇ ਸੂਟਾਂ ਦੇ ਦਿੱਤੇ ਪੰਜ ਪੰਜ ਸੌ।
ਪੰਜ ਪੰਜ ਸੌ।
ਆ ਮੇਰਾ ਤੇ ਲਾਲੀ ਦਾ ਇੱਕੋ ਜਿਹਾ,
ਹੂੰ
ਆ ਛਾਲ ਵੇਖੀ ਆਹ
ਤੁਹਾਡਾ ਤਾਂ ਬੀਬੀ ਦਾ ਇੱਕੋ ਜਿਹਾ, ਮਾਸੀ ਨੇ ਅੱਡੋ। ਹੌਲਾ ਵੀ ਨਿੱਘਾ ਵੀ ਆ।
ਹੌਲਾ ਤਾਂ ਫਿਰ ਹੋਊਗਾ ਹੀ।
ਨਿੱਘਾ ਵੀ ਆ ਇਹ। ਮੇਰੇ ਕੋਲ ਉਹਦਾ ਪਾਪਾ ਲਿਆਇਆ ਪਹਿਲਾਂ, ਉਹ ਵੱਡੇ ਬਨਾਈ ਵਾਲਾ ਪੱਛਮ ਦਾ, ਉਹ ਬਹੁਤ ਨਿੱਘਾ ਆਏ ਤਾਂ ਆ ਵੀ ਬਹੁਤ
ਤੂੰ ਕਾਹਤੇ ਲਈ ਇੰਨੀ ਕੰਬਲ?
ਇਹ ਕਹਿੰਦੀ ਮੈਂ ਵੀ ਲੈ ਕੇ ਵੇਖਣਾ। ਆ ਲਾਲੀ ਦਾ ਮੇਰਾ ਘਰੇ ਪਾਉਣ ਨੂੰ ਮੋਟੇ ਵਧੀਆ।
ਵਧੀਆ ਹੈ।
ਮੰਮਾ ਦਾ ਕੋਈ।
ਅੱਗੇ ਲਾਲੀ ਦਾ ਵਿਆਹ ਹੀ ਆ ਇੱਥੇ ਮੇਰੇ ਮੋਟਾ ਜਿਹਾ ਇੱਕ ਹਰੇ ਜਿਹੜੇ ਪਰ ਤੁਸੀਂ ਬਣਾਏ ਸੀ।
ਇਹ ਉਹ ਜਿਹੜਾ ਆਪਣਾ
ਪਤਾ ਨਹੀਂ
ਕੀ?
ਕਾਕੇ ਦੇ ਪਰਲੇ ਪਾਸੇ ਜਨਰੇਟਰ ਨਹੀਂ ਪਿਆ ਸੀਗਾ, ਉਹਦਾ ਇੰਜਣ ਆ ਬਾਰਾਂ ਸਿਲੰਡਰ ਟੈਂਕੀ ਦਾ।
ਹਾਂ, ਉਹਦਾ ਇੰਜਨ। ਹੂੰ
ਸੋਹਣੇ ਆ ਪੁੱਤ, ਵਧੀਆ ਹੈ।
ਏਦਾਂ ਦਾ ਬੀਬੀ ਨੇ, ਬੀਬੀ ਕੋ ਵੀ ਏਦਾਂ ਦਾ ਸੇਮ।
ਤੇ ਇਹਦੀ ਮੰਮੀ ਦਾ
ਕੱਪੜਾ ਵੀ ਠੀਕ ਹੈ ਨਾਲੇ।
ਮਾਸੀ ਨੇ ਅੱਡ ਲਿਆ,
ਮਾਸੀ ਦਾ ਥੋੜਾ ਰੰਗ ਹਟਦਾ।
ਹੈਂ,
ਵੱਡੇ ਦਾ ਆਇਆ।
ਮਾਸੀ ਨੇ ਹੋਰ ਰੰਗ ਲਿਆ। ਰੰਗ ਤਾਂ ਇਹੋ ਜਿਹਾ ਹੀ ਆ, ਮਤਲਬ ਪ੍ਰਿੰਟ ਥੋੜਾ ਹੋਰ ਆ।
ਹੂੰ
ਕੱਪੜਾ ਵੀ ਠੀਕ ਹੈ।
ਠੀਕ ਹੈ। ਆਪਣੇ ਤੇ ਗੱਡੀ ਵਾਲੇ ਨਹੀਂ ਆ ਕੇ ਗਏ ਵਧੀਆ।
ਠੰਡ ਠੰਡ ਚ ਪਾਉਣ ਵਾਲਾ ਗਾ।
ਮੋਟਾ ਆ।
ਮੋਟਾ ਆ,
ਹੂੰ।
ਹੂੰ।
ਘਰੇ ਪਾਉਣ ਨੂੰ ਤਾਂ ਚੱਲ।
ਇਹਨਾਂ ਦੇ ਲੋਕਲ ਹੀ ਆਉਂਦਾ ਬਰਨਾਲੇ ਤੋਂ, ਅੱਗੇ ਵੀ ਆਉਂਦਾ ਕਹਿੰਦੇ।